ਸਟੇਟ ਸੈਂਪਲ ਆਪਰੇਸ਼ਨ ਸੈੱਲ ਦੀ ਟੀਮ ਨੇ ਅੱਧਾ ਕਿਲੋ ਹੀਰੋਇਨ ਸਮੇਤ ਇੱਕ ਨੂੰ ਕੀਤਾ ਕਾਬੂ। ਟੀਮ ਨਾਲ ਸਾਂਝੇ ਆਪਰੇਸ਼ਨ ਦੌਰਾਨ ਇੱਕ ਤਸਕਰ ਨੂੰ ਅੱਧਾ ਕਿਲੋ ਹੀਰੋਇਨ ਸਮੇਤ ਇੱਕ ਨੂੰ ਕਾਬੂ ਕੀਤਾ ਅਤੇ ਟੀਮ ਵੱਲੋਂ ਕਾਬੂ ਕੀਤੇ ਨੌਜਵਾਨ ਦੀ ਪਛਾਣ ਹਰਮੀਤ ਸਿੰਘ ਵਾਸੀ ਗੁੱਜਰਪੁਰ ਅਜਨਾਲਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਟੇਟ ਸੈਂਪਲ ਆਪਰੇਸ਼ਨ ਸੈੱਲ ਦੇ ਇੰਸਪੈਕਟਰ ਅਮਨਦੀਪ ਟੀਮ ਨੇ ਦੱਸਿਆ ਕਿ ਟੀਮ ਵੱਲੋਂ ਇਹ ਕਾਰਵਾਈ ਉਸ ਸਮੇਂ ਕੀਤੀ ਗਈ ਜਦੋਂ ਹਰਮੀਤ ਸਿੰਘ ਨੇ ਆਪਣੇ ਦੋ ਸਾਥੀਆਂ ਨਾਲ ਹੀਰੋਇਨ ਸਪਲਾਈ ਕਰਨ ਜਾ ਰਿਹਾ ਸੀ, ਪਰ ਇਸ ਦੌਰਾਨ ਉਸ ਦੇ ਦੋ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਏ। ਉਹਨਾਂ ਨੇ ਦੱਸਿਆ ਕਿ ਸਟੇਟ ਸੈਂਪਲਸ ਆਪਰੇਸ਼ਨ ਸੈੱਲ ਦੀ ਟੀਮ ਨੇ
ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ, ਉਹ ਉਹਨਾਂ ਨੂੰ ਹਿੰਦ ਪਾਕ ਬਾਰਡਰ ਤੋਂ ਹੈਰੋਇਨ ਦੀ ਇੱਕ ਖੇਪ ਮਿਲੀ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੀ ਨੌਲੇਜ 'ਚ ਲਿਆ ਕੇ ਤੇ ਇਹ ਰਮਦਾਸ ਅਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ ਬੀਐਸਐਫ ਤੇ ਸੀਆਈਏ ਗੁਰਦਾਸਪੁਰ ਦੀ ਟੀਮ ਨਾਲ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ ਇਹਨਾਂ ਦੀ ਇਨੋਵਾ ਗੱਡੀ ਆ ਰਹੀ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਸ ਵਿੱਚੋਂ ਜਿਹੜਾ ਵਾ ਉਹ ਅੱਧਾ ਕਿਲੋ ਹੈਰੋਇਨ ਰਿਕਵਰ ਹੋਈ ਹੈ ਤੇ ਇਹਨਾਂ ਦੇ ਜਿਹੜੇ ਦੋ ਸਾਥੀ ਆ, ਉਹ ਭੱਜਣ ਵਿੱਚ ਹਨੇਰੇ ਦਾ ਫਾਇਦਾ ਕਾਮਯਾਬ ਹੋ ਗਏ ਆ। ਉਹਨਾਂ ਨੂੰ ਆਪਾਂ ਫਰਦਰ ਇਨਵੈਸਟੀਗੇਸ਼ਨ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਹਰਮੀਤ ਸਿੰਘ।
ਕੋਈ ਦੱਸਿਆ ਜਾ ਰਿਹਾ ਕੋਈ ਰਿਲੇਸ਼ਨ ਵੀ ਹੈ ਕਿਸੇ ਪਾਸੇ ਨਾਲ?
ਇਹਨਾਂ ਦੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਪਾਕਿਸਤਾਨ ਇਹਨਾਂ ਦੇ ਕਿੰਨਾਂ ਨਾਲ ਰਿਲੇਸ਼ਨ ਹੈ ਤੇ ਇਹ ਜਿਹੜੀ ਖੇਪ ਹੀ ਇਹਨਾਂ ਅੱਗੇ ਕਿੰਨਾਂ ਨੂੰ ਸਪਲਾਈ ਕਰਦੇ।
ਮਾਸਟਰਮਾਈਂਡ ਸੀ ਕਿ ਜਾਂ ਇਹ ਪਾਂਡੀ ਸੀ?
ਨਹੀਂ, ਇਹ ਮਾਸਟਰਮਾਈਂਡ ਹੀ ਆ ਤਿੰਨੇ।
ਇਹ ਰਾਤੀ ਫੜੇ ਜੀ ਸਰ?
ਹਾਂ, ਕੱਲ ਰਾਤ ਸ਼ਾਮ ਨੂੰ।
ਇਹ ਡੇਰਾ ਬਾਬਾ ਨਾਨਕ ਸੈਕਟਰ ਤੇ ਜੀ?
ਹਾਂ, ਇਹ ਅਜਨਾਲਾ ਰਮਦਾਸ ਰੋਡ ਤੋਂ।
ਠੀਕ।
ਦਿਆਲ ਭੱਟੀ ਪਿੰਡ ਆ ਉੱਥੇ।
ਸਰ, ਹੋਰ ਵੀ ਉਮੀਦ ਹੋ ਸਕਦੀ ਹੈ ਇਹਨਾਂ ਕੋਲੋਂ ਕੋਈ ਬਰਾਮਦ ਕਰਨ ਦੀ?
ਬਿਲਕੁਲ ਜੀ, ਬਿਲਕੁਲ ਉਮੀਦ ਹੈਗੀ ਆ। ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਅਸੀਂ ਇਨਵੈਸਟੀਗੇਸ਼ਨ ਕਰ।
ਕਿੰਨੇ ਸਾਥੀ ਹੈ?
ਤਿੰਨ।
ਇਹ ਤਿੰਨ ਸਾਥੀ ਨੇ। ਹਾਂ, ਦੋ ਭਗੌੜੇ ਆ, ਇਹ ਇੱਕ ਫੜਿਆ ਗਿਆ।
ਸਰ, ਕੀ ਕੀ ਇਹਨਾਂ ਕੋਲ ਬਰਾਮਦ ਕੀਤਾ ਗਿਆ?
ਅੱਧਾ ਕਿਲੋ ਹੈਰੋਇਨ, ਇੱਕ ਇਨੋਵਾ ਗੱਡੀ ਹੈ, ਉਹ ਬਰਾਮਦ ਹੋਈ ਹੈ।
ਕਿਹੜੀ ਜਗ੍ਹਾ ਤੋਂ ਮਿਲੀ?
ਇਹ ਡਿਆਲ ਭੱਟੀ ਪਿੰਡ ਤੋਂ, ਅਜਨਾਲਾ ਰਮਦਾਸ ਰੋਡ ਤੇ ਉੱਥੋਂ।